ਅੱਜ ਵੀ ਗੂੰਜਦਾ ਹੈ। ਵਿੱਕੀ ਜਗੇੜੇ ਹੋਣੀ ਔਰ ਦਵਿੰਦਰ ਸਰਪੰਚ ਹੋਣੀ ਪੁੱਜੇ ਹੈ। ਮੈਨੂੰ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਭਰਾਵਾਂ ਦਾ ਧੰਨਵਾਦ ਕਰਦੇ ਹੋ। ਅਮਰੀਕ ਚੱਕ ਬਾਈਕ ਆ ਦੋ ਪੁਰਜੀ ਵਾਲਾ।
ਆਹ ਦੋ ਬੁਰਜੀ ਵਾਲਾ ਕਹਿੰਦੇ ਦੀਪ ਆ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਗੱਲ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਦੀ ਚੱਲਦੀ ਹੈ, ਉਹਨਾਂ ਦੇ ਭਾਈ ਸਾਹਿਬ ਕਹਿੰਦੇ ਬਾਈ ਸੁੱਖੀ ਹੋਣੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਨਿੰਮੀ ਯੂ ਐਸ ਏ ਉਹਨਾਂ ਵੱਲੋਂ ਕਹਿੰਦੇ ਇਕੱਤੀ ਹਜ਼ਾਰ ਦੇ ਯੋਗਦਾਨ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਦਿਲੋਂ ਧੰਨਵਾਦ ਕਹਿੰਦੇ ਕਰਨ ਆਪਣਾ ਦੋ ਸੌ ਰੁਪਈਆ ਲੈ ਜਿਓ। ਆਓ ਚਾਰੇ ਕਹਿੰਦੇ ਪੱਟਾਂ ਦੇ ਥਾਪੀਆਂ ਮਾਰਦੇ ਮੇਰੇ ਮਿੱਤਰੋ। ਇਹ ਪਰ ਕਹਿੰਦੇ ਤੇਜੀ ਹੈ ਨੌਜਵਾਨ, ਇਹਦਾ ਕੈਂਡ ਪਿੰਡ ਹੈ ਮੇਰੇ ਮਿੱਤਰੋ। ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਮੱਲ ਹੈ। ਆਓ ਕਹਿੰਦੇ ਇਹ ਟੀਮਾਂ ਐਵੇਂ ਨਹੀਂ ਬਣਦੀਆਂ। ਆਓ ਡੇਢ ਡੇਢ ਦੋ ਦੋ ਲੱਖ ਇਹ ਬਜਟ ਹੁੰਦਾ ਕਹਿੰਦੇ ਟੀਮਾਂ ਦਾ, ਇਹ ਟੀਮਾਂ ਐਵੇਂ ਨਹੀਂ ਬਣਦੀਆਂ। ਆਓ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਓ ਤੇਜੀ ਕੈਂਡ ਵਾਲਾ ਕਹਿੰਦੇ ਉਹ ਵੱਡੇ ਮੱਲਾਂ ਨੇ ਅਹਿਮਦਗੜ੍ਹ ਦੇ ਵਿੱਚ।
ਕਰਨ ਦਿਆਲਪੁਰਾ ਮਿਰਜ਼ਾ ਤੇ ਕਹਿੰਦੇ ਦੀਪ ਦਬੁਰਜੀ ਦੀਆਂ ਤਿੰਨ ਤਿੰਨ ਕਬੱਡੀਆਂ ਜਿਹੜੀਆਂ ਹੈ। ਕੁਲਦੀਪ ਬਾਈ ਕਹਿੰਦਾ ਵੀ ਸੋਨੀ ਯੂ ਐਸ ਏ ਤੇ ਮੇਰੇ ਵੱਲੋਂ ਇਕਵੰਜਾ ਇਕਵੰਜਾ ਸੌ ਲਾ ਦਿਓ। ਆਹ ਇਕਵੰਜਾ ਸੌ ਦੀ ਪਹਿਲੀ ਰੇਡ ਹੈ। ਸੈਕੰਡ ਸੈਮੀਫਾਈਨਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪੁੱਜਣ, ਪਰ ਦਬੁਰਜੀ ਵਾਲਾ ਦੀਪ ਇਸ ਵੇਲੇ ਲੱਖਾਂ ਜਾਂ ਅੰਕ ਆਪਣੀ ਟੀਮ ਦੇ ਲਈ ਵਾਪਸ ਜਾਂਦਾ ਹੋਇਆ ਲੈ ਕੇ। ਚੱਲ ਵੀ ਮੰਗੂ, ਪਾ ਵੀ ਕਬੱਡੀ। ਉਧਰ ਮਾਨਾ ਰੂਮੀ, ਜੈਲਾ ਧੂਰਕੋਟ, ਦੀਪ ਢੰਡਰੀਆਂ, ਗੁਰਜੀਵ ਨੰਨੜ ਯੂ ਐਸ ਏ, ਹਰਵਿੰਦਰ ਬਾਸੀ ਹਾਲੈਂਡ ਤੇ ਕਿਰਪਾਲ ਸਿੰਘ ਜੀ ਕਹਿੰਦੇ ਵੀ ਇਕਬਾਲ ਗਾਲਬ ਦਾ ਇਕੱਤੀ ਜਨਵਰੀ ਨੂੰ ਕਮਾਲਪੁਰੇ ਦੇ ਮੇਲੇ ਤੇ ਕਮਾਲਪੁਰੇ ਦੇ ਮੇਲੇ ਤੇ ਢਾਈ ਲੱਖ ਦੀ ਨਗਦ ਰਾਸ਼ੀ ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕਰਾਂਗੇ। ਆਓ ਸਾਹਮਣੇ ਪੈਂਦੀ ਹੋਈ ਰੇਡ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ।
ਆਓ ਦੇਖਦਾ ਜਮਾਨਾ ਅੱਜ ਖੜ ਖੜ ਕੇ। ਉਧਰ ਕਹਿੰਦੇ ਪਾਲ ਬਾਈ ਹੋਣੀ ਆ ਜਿਹੜੇ ਕਹਿੰਦੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ। ਆਓ।